ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਹੈ ਜੀ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ। ਜ਼ਿਲ੍ਹਾ Barnala ਜੀ।
ਤਹਿਸੀਲ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ।
ਓਕੇ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
94840 ਜੀ। 54198।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦਿਆਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਰਾਤ ਸੂਈ ਹੈ ਜੀ, ਜੇਰਾ ਪਈ ਆ।
ਜੇਰਾ ਬਾਲਟੀ 'ਚ ਰੱਖੀ ਬੈਠਾ। ਓਕੇ ਆ।
ਹਾਂਜੀ।
ਬੱਚਾ ਕੀ ਦੇਤਾ ਇਹਨੇ?
ਬੱਸਾ ਡਾਕਟਰ ਸਾਹਿਬ।
ਬੱਚਾ ਦੇਤਾ ਬਾਈ।
ਹਾਂਜੀ।
ਤੇ ਕਿੰਨਾ ਕੁ ਦੁੱਧ ਬਾਅਦ ਦਾ ਰਿਕਾਰਡ ਹੈ ਇਹਦਾ ਬਾਈ?
ਡਾਕਟਰ ਸਾਹਿਬ, ਤੜਕੇ ਆਪਾਂ ਵਹਿੜ ਨੂੰ ਬੱਚਾ ਚੁੰਘਾ ਕੇ 5-6 ਕਿਲੋ ਬੋਲਾ ਕੱਢਤਾ।
ਠੀਕ ਆ। ਓਕੇ।
ਹਾਂਜੀ।
ਠੀਕ ਆ। ਆਰਡਰ ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਫਿੱਟ ਫਿੱਟ ਲੇਵਾ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਜਮਾ ਸਿਰੇ ਹੀ ਆ ਡਾਕਟਰ ਸਾਹਿਬ ਆਟੋ।
ਚਵਾਈ ਕਿਵੇਂ ਆ ਬਾਈ?
ਚੁਆਈ ਇੱਕ ਨੰਬਰ ਆ ਡਾਕਟਰ ਸਾਹਿਬ ਜਮਾ।
ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਫੁੱਲ ਕੱਦ ਕੁੱਦ ਫੁੱਲ ਆ ਕਿ ਨਹੀਂ?
ਜਮਾ ਦੇਖੋ ਡਾਕਟਰ, ਪੱਧਰ ਵਹਿੜ ਆ, ਪ੍ਰਿੰਟ ਵਾਲੀ ਵਹਿੜ ਆ, ਪਿਓਰ ਦੂਜਾ ਸੂਆ।
ਸਹੀ ਗੱਲ ਆ ਬਾਈ।
ਇੱਕ ਤਾਂ ਹੁੰਦਾ ਕਹਿਣ ਦਾ ਦੂਜਾ ਸੂਆ, ਪਿਓਰ ਦੂਜਾ ਸੂਆ ਵਹਿੜ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਬੱਚਾ ਦੇਤਾ, ਜੇਰ ਬਾਲਟੀ ਚ ਪਈ ਆ, ਓਕੇ ਆ। ਫੇਸ ਦੀ ਬਿਊਟੀ, ਕੱਦ ਬਰੀਟ ਫੁੱਲ, ਚਮਕ ਚਮਕ ਪੂਰੀ ਆ, ਵਹਿ ਡੰਗ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਪਲੀ ਸਮੀ ਬਹੁਤ ਆ ਨਾ।
ਹਾਂਜੀ ਹਾਂਜੀ। ਜਮਾ ਇਹ ਦੇਖੋ ਘੋੜੀ ਵਰਗੀ ਵਹਿੜ ਆ, ਬੰਦ ਲੇਵੇ ਦੀ ਵਹਿੜ ਆ, ਚੌੜਾ ਚੂੜਾ ਲੇਵਾ ਦੇਖੋ ਕਿੰਨਾ ਵਹਿੜ ਦਾ।
ਬਾਕੀ ਤੋਰਾ ਚ ਸਹੀ ਗੱਲ ਆ ਬਾਈ, ਬਰੀਟ ਵਾਲੀ ਆ ਬੈਠ ਤੇ ਕਿ ਨਹੀਂ?
ਹਾਂਜੀ
ਮੋੜ ਲਿਆ ਵੀਰੇ। ਮੁੱਲ ਕੀ ਆ ਬਾਈ? ਜਾਇਜ਼ ਮੁੱਲ ਫੋਨ ਤੇ ਹੋ ਜੂ, ਜਾਇਜ਼ ਹੀ ਹੋ।
ਹਾਂ, ਮੁੱਲ ਫੋਨ ਤੇ ਹੋ ਜੂ ਜੀ। ਹਾਂ, ਮੁੱਲ ਜਾਇਜ਼ ਹੋ ਜੀ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਰੱਖਾਂਗੇ, ਮੁੱਲ ਫੋਨ ਤੇ ਹੋ, ਖਿੱਚ ਕੇ ਮੁੱਲ ਰੱਖਾਂਗੇ। ਆਰਡਰ ਆਰਡਰ ਬੜਾ ਚੰਗਾ ਕਰਮ ਵਾਲੀ ਦਾ ਹਨਾ ਬਾਈ।
ਹਾਂਜੀ ਹਾਂਜੀ।
ਫਿੱਟ ਫਿੱਟ ਲੇਵਾ, ਫਾੜੀ ਵਾਲਾ ਆਰਡਰ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਆਈਆਂ ਬਾਈ, ਮਾਰ ਕੇ ਦਿਖਾ ਦਿੰਦਾ ਬਾਈ, ਧਾਰਾਂ ਮਾਰ ਦੇ ਬਾਈ। ਇਹ ਬੜੀ ਚੰਗੀ ਆ ਹਨਾ, ਮੋਟਾ ਮੋਟਾ ਚੋਣ।
ਚੁਆਈ ਦਾ ਇੱਕ ਨੰਬਰ ਆ ਡਾਕਟਰ, ਉਹ ਐ ਦੇ ਬੌਲਾ ਜਮਾ ਖੱਟਾ ਖੱਟਾ।
ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ ਨਾ।
ਹਾਂਜੀ ਹਾਂਜੀ।
ਲੈ ਬਾਈ ਦੂਜੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਾਈ। ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਠੰਡੀ ਸੀਲ, ਸੂਈ ਸਵਾਈ, ਫੁੱਲ ਕੱਦ, ਫੁੱਲ ਬਰੀਟ। ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਲੇਵਾ ਲੂਵਾ ਬਾਹਲਾ ਫਿੱਟ ਆ ਕਰਮ ਵਾਲੀ ਦਾ ਹਨਾ।
ਦੇਖ ਡਾਕਟਰ ਸਾਹਿਬ, ਲੇਵਾ ਦਿਖਾਓ ਜਮਾ ਵਹਿੜ ਦਾ ਜਮਾ।
ਕਿਆ ਬਾਤ ਆ। ਥਣ ਦੇ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਆ ਬਾਈ। ਖੋਲ ਦੇ ਨਿਆਣਾ ਬਾਈ।
ਕੱਦ ਫੁੱਲ, ਬਰੀਡ ਫੁੱਲ, ਸੂਈ ਸਵਾਈ। ਅੱਗੇ ਆ ਗਈ ਵੀਰੇ 2 ਨੰਬਰ। ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਸੂਈ ਡਾਕਟਰ ਸਾਹਿਬ।
ਇਹ ਕਦੋਂ ਸੂਈ ਹੈ ਵੀਰੇ?
ਅੱਜ ਤੀਜਾ ਕੁ ਦਿਨ ਆ ਵੈੜ ਨੂੰ ਡਾਕਟਰ ਸਾਹਿਬ।
ਤੀਜਾ ਕੁ ਦਿਨ ਆ। ਬੱਚਾ ਇਹਦੇ ਮਗਰ?
ਵੱਛਾ ਡਾਕਟਰ ਸਾਹਿਬ।
ਵੱਛਾ ਬਾਈ, ਠੀਕ ਆ। ਫੇਸ ਫੂਸ ਬੜਾ ਪਿਆਰਾ ਹਨਾ।
ਬਸ ਇਹ ਡਾਕਟਰ ਵੈੜ ਦਾ ਥਣ ਥੁਣ ਲੇਵਾ ਲੂਆ, ਬੰਦ ਲੇਵੇ ਦੀ ਵੈੜ ਆ, ਇੱਕ ਤਾਂ ਐ ਹੁੰਦਾ ਵੀ ਟੁੱਟ ਮਾਗਾ ਕੋਈ।
ਲੈ। ਸਹੀ ਗੱਲ
ਤੇ ਸੀਲ ਠੰਡੀ ਵੈੜ ਇੰਨੀ ਕਾ।
ਲੈ ਬਾਈ।
ਲੈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਅਡਰ ਦੇਖ ਕਮਾਲ ਦਾ ਹਨਾ ਬਈ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਆ ਬਾਈ, ਕਿਆ ਬਾਤ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਪੂਰੀ ਪਲੀ ਵੀ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਫੁੱਲ ਬਰੀਡ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਚਮਕ ਚਮਕ ਵੈੜ ਤੇ ਕਰਮ ਵਾਲੀ ਦੇ ਫੁੱਲ ਆ। ਥਣ ਹੀ ਬਾਹਲਾ ਕੰਮ ਦਾ ਲੱਗਿਆ ਕਿ ਨਹੀਂ ਬਾਈ?
ਹਾਂਜੀ, ਹਾਂਜੀ।
ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਮੋੜ ਲਿਆ ਵੀਰੇ। ਫੁੱਲ ਵੱਡੇ ਕੱਦ ਕਾਠ ਚ, ਛੋਟੀ ਨਾ ਮੰਨਿਓ, ਪਲੀ ਵੀ ਸਮੀ ਵੀ ਫੁੱਲ ਆ ਬਾਈ। ਕਿਆ ਬਾਤ ਆ ਬਾਈ। ਮੁੱਲ ਤਾਂ ਜਾਇਜ਼ ਹੀ ਹੋਊ?
ਹਾਂ, ਮੁੱਲ ਜਾਇਜ਼ ਹੋਊ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੋਊ, ਜਾਇਜ਼ ਮੁੱਲ ਹੋਊ। ਬਾਕੀ ਧਾਰਾਂ ਇਹਦੀਆਂ ਵੀ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਚਵਾਈ ਬੜੀ ਚੰਗੀ ਆ ਨਾ।
ਚਵਾਈ ਡਾਕਟਰ ਥਣ ਬਾਹਲਾ ਚੰਗਾ ਨਾ ਵੈੜ ਦਾ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ।
ਥਣ ਦੇ ਨਾਲ ਹੀ ਚਵਾਈ ਹੋਣੀ ਹੈ।
ਸਹੀ ਗੱਲ ਆ ਬਾਈ। ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ। ਕਿਆ ਬਾਤ ਆ, ਨਿਬੜਦੀ ਆ ਚਵਾਈ ਕਿ ਨਹੀਂ?
ਹਾਂ।
ਲੈ ਬਾਈ, ਦੂਜੇ ਥਣਾਂ ਚੋਂ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ ਆ ਕਿ ਨਹੀਂ?
ਜਮਾਂ ਡਾਕਟਰ ਦੇਖ, ਤੂੰ ਦੇਖ ਤਾਂ ਸਹੀ। ਕਿੰਨੇ ਆ ਧਾਰਾਂ ਮਾਰੀਆਂ, ਦੁੱਧ ਦੇਖ ਜਾਂਦਾ।
ਸਹੀ ਗੱਲ ਆ ਬਾਈ। ਲੈ ਚਵਾਈ ਚਵੂਈ ਇੱਕ ਨੰਬਰ, ਮੋਟਾ ਮੋਟਾ ਚੋਣ, ਬਾਕੀ ਠੰਡੀ ਸੀਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਰੀਡ
ਤੋਂ ਪੱਧਰ ਪੁੱਧਰ ਵੈੜ ਐ ਦੇਖ ਲਾ, ਬੰਦ ਲੇਵੇ ਦੀ ਵੈੜ ਆ, ਇੱਕ ਤਾਂ ਐ ਹੁੰਦਾ ਨਾ, ਜਮਾਂ ਫਾਨੇ ਵਾਂਗੂ ਠੁਕਿਆ ਪਿਆ ਲੇਵਾ ਦੇਖ ਲੈ।
ਸਹੀ ਗੱਲ ਆ। ਲੈ। ਕੋਈ ਟੁੱਟਵੇਂ ਜੇ ਲੇਵੇ ਦੀ ਨਹੀਂ ਕਿ ਨਹੀਂ? ਲੈ, ਫਿੱਟ ਫਿੱਟ ਲੇਵਾ। ਥਣ ਹੀ ਬਾਹਲਾ ਕੰਮ ਦਾ ਲੱਗਿਆ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਬੜਾ ਪਿਆਰਾ, ਕੱਦ ਫੁੱਲ। ਤੇ ਕਿਸੇ ਵੀਰ ਨੂੰ ਦੋਨਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।